ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਤੇ ਮਸ਼ਹੂਰ ਪਿੰਡ ਦੇ ਵਿੱਚ। ਮੈਂ ਇਸ ਟਾਈਮ ਮੌਜੂਦ ਹਾਂ ਲੋਪੋ ਪਿੰਡ ਦੇ ਵਿੱਚ ਆ ਮਿੱਤਰੋ। ਤੇ ਲੋਪੋ ਆ ਜਿਹੜਾ ਪਿੰਡ, ਜਿਹੜਾ ਮੋਗੇ ਦਾ ਪਿੰਡ ਆ ਗਿਆ ਇਹ ਮਿੱਤਰੋ। ਤੇ ਜਦੋਂ ਤੁਸੀਂ ਰਾਊਕੇ ਆਉਣੇ ਆ, ਰਾਊ ਕਲਾਂ ਤੋਂ ਸਿੱਧਾ ਆਪਾਂ ਹਾਈਵੇ ਫੜਦੇ ਆ ਤੇ ਹਾਈਵੇ ਤੋਂ ਅਗਲਾ ਪਿੰਡ ਕਾਟਾ ਜਿਹੜਾ ਸਿੱਧਾ ਉਹ ਲੋਪੋ ਪਿੰਡ ਦੇ ਵਿੱਚ ਲੈ ਕੇ ਆਉਂਦੀ ਹੈ ਸੜਕ ਮਿੱਤਰੋ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਤੇ ਇੱਕ ਮੈਂਹ ਵਿਖਾਉਣੀ ਆ ਤੁਹਾਨੂੰ, ਸੂਈ ਸਵਾਈ ਤਿਆਰ ਦੁੱਧ ਵਾਲੀ, ਚੰਗੇ ਢਾਂਚੇ ਦੀ ਮਾਲਕਣਾ ਕਰਮਾਂ ਵਾਲੀ। ਕਿੰਨਵਾਂ ਸੂਆ ਸੂਈ ਆ, ਕਿੰਨੇ ਦਿਨਾਂ ਦੀ ਸੂਈ ਆ, ਸਾਰੀ ਗੱਲਬਾਤ ਆਪਾਂ ਮਾਲਕ ਦੇ ਨਾਲ ਕਰ ਲੈਂਦੇ ਆ। ਉਹ ਮਿਲਦੇ ਆ, ਪਹਿਲਾਂ ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰੇ।
ਸਿਹਤਾਂ, ਘਰ ਪਰਿਵਾਰ ਵੀਰੇ?
ਸਾਰੇ ਵਧੀਆ ਵੀਰੇ।
ਚਲੋ ਸ਼ੁਕਰ। ਅੱਛਾ, ਇੱਕ ਵਾਰੀ ਆਪਣਾ ਘਰ ਤਾਂ ਆ ਗਿਆ ਲੋਪੋ ਵਾਲੀ ਸੜਕ ਤੇ ਆ ਗਿਆ, ਦੂਜੀ ਤੇ ਰਾਊਕੇ ਵਾਲੀ ਸੜਕ ਤੇ ਆ ਗਿਆ।
ਰਾਊਕੇ ਵਾਲੀ ਸੜਕ ਤੇ ਵੀਰੇ। ਹਾਂਜੀ ਵੀਰੇ,
ਠੀਕ ਹੈ ਵੀ ਲੋਪੋ ਪਿੰਡ ਦੇ ਵਿੱਚ ਵੜਨਾ ਨਹੀਂਗਾ, ਪਰ ਬਾਹਰ ਬਾਹਰ ਹੀ ਰਹਿ।
ਬਾਰ ਬਾਰ ਹੀ ਆ ਵੀਰੇ।
ਹਾਂ, ਅੱਛਾ ਵੀਰੇ, ਨਾਮ ਕੀ ਆਪਣਾ ਬਾਈ?
ਨਾਮ ਵੀਰੇ ਧਰਮਪਾਲ ਸਿੰਘ ਹੈ ਤੇ ਅਮਰਜੀਤ ਸਿੰਘ ਵੀਰੇ।
ਧਰਮਪਾਲ ਸਿੰਘ, ਸਨ ਆਫ ਵੀਰੇ ਅਮਰਜੀਤ ਸਿੰਘ।
ਹਾਂਜੀ,
ਅੱਛਾ ਧਰਮਪਾਲ ਬਾਈ, ਜਿਹੜੀ ਮੈਂਹ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂਈ ਹੈ ਵੀਰੇ?
ਇਹ ਵੀਰੇ ਤੀਜਾ ਸੂਆ।
ਤੀਜਾ ਸੂਆ ਸੂਈ ਆ।
ਹਾਂਜੀ, ਇਹਨੂੰ ਵੀਰੇ 14 ਦਿਨ ਹੋ ਗਏ।
ਅੱਜ ਕਿੰਨੇ ਦਿਨ ਹੋ ਗਏ ਧਰਮਪਾਲ ਬਾਈ? 14 ਦਿਨਾਂ ਦੀ ਸੂਈ, ਥੱਲੇ ਕਿੰਨਾ ਦੁੱਧ ਕੰਡੇ ਲਾਉਂਦੀ ਪਈ ਹੈ?
ਇਹ ਵੀਰੇ 11 ਤੋਂ 12 ਕਿਲੋ ਦੇ ਵਿੱਚ ਵਿੱਚ।
ਵਿੱਚ ਵਿੱਚ।
ਹਾਂਜੀ,
ਅੱਛਾ, ਦੁੱਧ ਪੀਕ ਲੈਵਲ ਕਿੰਨਾ ਦੇ ਦਿੰਦੀ ਉਹ?
ਇਹ ਵੀਰੇ 14 ਕਿਲੋ ਦਾ ਆਪਾਂ ਨੂੰ ਬੰਦੇ ਨੇ ਗਾਰੰਟੀ ਦਿੱਤੀ ਸੀ। ਆਪਾਂ ਇਹ ਲਈ ਸੀਗੀ ਤੋਕੜ, ਆਪਣਾ ਇਹ 4 ਮਹੀਨਿਆਂ ਦੀ ਗੱਭਣ ਲਈ ਸੀਗੀ।
ਤੋਕੜ। ਅੱਛਾ
ਉਦੋਂ 4 ਮਹੀਨੇ ਹੋਏ ਪਏ ਸੀ, ਉਦੋਂ ਇਹਨੇ 9-10 ਕਿਲੋ ਦੁੱਧ ਸੀ ਇਹਦੇ ਥੱਲੇ ਦਿੱਤਾ ਹੋਇਆ ਵੀਰੇ ਆਪਣੇ ਘਰੇ ਆ ਕੇ।
ਠੀਕ ਆ, ਤੋਕੜ ਗੱਭਣ ਨੇ ਦਿੱਤਾ ਹੋਇਆ ਆਪਣੇ ਕੋਲ। ਠੀਕ ਆ, ਫਿਰ ਤਾਂ ਦੇ ਜੂ ਕਰਮ ਵਾਲੀ ਯਾਰ ਹਨਾ।
ਹਾਂਜੀ ਵੀਰੇ, ਤੇ ਉਹਨਾਂ ਨੇ ਆਪਾਂ ਨੂੰ 14 ਲੀਟਰ ਕਿਹਾ ਸੀ।
ਠੀਕ ਆ,
ਇਸ ਸਮੇਂ ਇਹ 14 ਦਿਨਾਂ ਦੀ ਸੂਈ ਥੱਲੇ 11 ਤੋਂ 12 ਕਿਲੋ ਆ, ਤਿਆਰ ਆ।
ਹੁਣ ਤਿਆਰ ਆ ਹਨਾ।
ਤੇ ਹਲੇ ਇਹਦਾ ਚੱਲਣਾ ਨਹੀਂ, ਕਰ ਚੱਲਣਾ ਹਲੇ, ਤੇ ਇਹਨੂੰ ਲੇਟੀ ਲੂਟੀ ਪੈਣੀ ਆ 25-26 ਦਿਨਾਂ ਤੇ ਜਾ ਕੇ, ਜਾਣੀ ਕਿ 2 ਕਿਲੋ ਤੋਂ ਇੱਥੋਂ ਵਧਣਾ ਚਾਹੀਦਾ
ਕੜ ਕੁੜ ਚੱਲਿਆ ਕਿ ਫਿਰ ਤਾਂ ਵਾਜੂ 2 ਕਿਲੋ। ਹਾਂ, ਵਧਣਾ ਤੇ 14-13 ਖੁੱਲਾ ਦੁੱਧ ਦੇ ਦੂਗੀ।
ਦੇਊਗੀ ਵੀਰੇ। 13 ਤਾਂ ਆਪਣੀ ਗਾਰੰਟੀ ਆ, 14 ਦੇ ਦੇ, ਬਾਕੀ ਆਪਦੀ ਮਿਹਨਤ ਆ ਹਨਾ।
ਹੂੰ ਚਵਾ ਹਾਂ, ਤੇ ਚਵਾ ਚਵੂ ਕਿਵੇਂ ਲੱਗਾ ਵੀਰੇ?
ਹਾਂ, ਚਵਾ ਵੀਰੇ ਵਧੀਆ ਬਾਪੂ ਦਾ।
ਪੋਲੀ ਆ ਜਮਾ ਹੈ।
ਹਾਂਜੀ ਹਾਂਜੀ ਵੀਰੇ, ਮਗਰ ਵੀਰੇ ਕੱਟੀ ਆ।
ਠੀਕ ਆ ਬਾਈ, ਮਗਰ ਇਹਦੇ ਕੱਟਾ ਗਿਆ ਕਿ ਕੱਟੇ? ਅੱਛਾ, ਮਗਰ ਵੀ ਕੱਟੀ ਆ ਗਈ। ਠੀਕ ਆ ਬਾਈ, ਨਹੀਂ ਪੁੱਤ ਕੱਟੀ ਵਿਖਾ ਦੇ ਉਹਨਾਂ ਜਦੋਂ।
ਹਾਂਜੀ ਵੀਰੇ,
ਮੈਂਹ ਦੀ ਬਰੀਕੀ ਬਰੂਕੀ ਬਹੁਤ ਚੰਗੀ ਆ ਹਨਾ ਬਾਈ।
ਵੀਰੇ ਮੱਝ ਪੂਰੀ ਹੋਰ ਬਣ ਜਣੀ, ਕਿਉਂਕਿ ਵੀਰੇ ਚੋਈ ਵੀ ਲੇਟ ਆ, ਇਹ 7-8 ਵਜੇ ਚੋਈ ਸੀਗੀ।
ਹਾਏ, ਸ਼ਾਮ ਤੀਕ ਤਾਂ ਫੋਰ ਬਣ ਜਾਂਦੀ ਹੋਣੀ ਫਿਰ। ਹੂੰ, ਆਹੋ, 12 ਕੁ ਵਜੇ ਆਪਾਂ ਇਹਨੂੰ ਵੀਡੀਓ ਬਣਾ ਲਿਆ, 4 ਕੁ ਘੰਟੇ ਹੋਏ ਤਿੰਨ।
ਹਾਂਜੀ ਵੀਰੇ, ਹਾਂਜੀ ਵੀਰੇ।
ਦੀਪ ਟਾਈਮ ਦਿਖਾ ਦੀ ਵਿੱਚ ਵੀਡੀਓ ਦੇ, ਟਾਈਮ ਜ਼ਰੂਰ ਵਿਖਾ ਦੀ, ਨੋਟ ਕਰ ਲਿਓ ਮਿੱਤਰੋ। ਲੇਵੇ ਭਾਂਡੇ ਦੀ ਜੱਜਮੈਂਟ ਇਹਦੀ ਤੁਹਾਨੂੰ ਉਸ ਹਿਸਾਬ ਤੇ ਆ ਜਾਊਗੀ, ਕਿਉਂਕਿ ਮੇਰੇ ਹਿਸਾਬ ਨਾਲ ਕਿੰਨਾ ਟਾਈਮ ਆ? 11:57। 11:57 ਤੇ ਮੰਨ ਲਓ 12 ਤੋਂ ਘੱਟ ਟਾਈਮ ਤੇ ਮੈਂ ਵੀਡੀਓ ਦੀ ਕਵਰ ਕਰਦਾ ਪਿਆ। ਮਗਰ ਇਹਦੇ ਕੱਟੀ ਆ। ਹੁਣ ਆਪਾਂ ਕਰਦੇ ਆ ਬਾਈ ਦੇ ਨਾਲ ਰੇਟ ਦੀ ਗੱਲ। ਵੀਰੇ ਰੇਟ ਕੀ ਤੈਅ ਕੀਤਾ ਬਾਈ?
ਰੇਟ ਵੀਰੇ ਆਏ ਆ ਵੀਰੇ ਆਪਣਾ, ਦੇਖੋ ਉਹ ਵਪਾਰੀਆਂ ਵਾਲੇ ਤਾਂ ਗੱਲ ਹੈ ਨਹੀਂ ਹਨਾ ਵੀ 15-20 ਹਜ਼ਾਰ ਉੱਤੇ ਮੰਗ ਲਈ, ਆਪਾਂ ਜਿੰਨੇ ਕੁ ਲੈਣੇ ਆ ਜਾਇਜ਼ ਆਪਾਂ ਰੇਟ ਮੰਗਿਆ ਹਨਾ।
ਹੂੰ ਹੂੰ ਹਾਂ ਹਾਂ, ਨੇੜੇ ਜੇ ਗੱਲ ਕਰਦੀ ਬਸ।
ਹਾਂ, ਤੇ ਰੇਟ ਵੀਰੇ ਇਹਦਾ 1.10 ਕਰਦੇ ਆ, ਵਿੱਚੋਂ ਮਾਨਤਾਨ ਵੀਰੇ ਆਪਾਂ ਜ਼ਰੂਰ ਕਰਾਂਗੇ ਵੀਰ ਭਾਈ ਦਾ ਹਨਾ।
ਹਾਂ ਠੀਕ ਆ, ਵਿੱਚੋਂ ਮਾਨਤਾਨ ਕਰ। ਠੀਕ ਹੈ ਜੀ, ਠੀਕ ਹੈ ਬਾਈ।
ਬਾਕੀ ਇੱਕ ਗੱਲ ਵੀਰੇ ਹੈਗੀ ਆ, ਆਪਣਾ ਐ ਨਹੀਂ ਵੀ ਜਿੰਨਾ ਦੁੱਧ ਦੱਸਿਆ ਓਨਾ ਦੁੱਧ ਹੋਊਗਾ, ਐ ਨਹੀਂ ਕਿ ਜੇ ਆਪਾਂ 11 12 ਕਹਿਦਾ ਤੇ 10 ਨਿਕਲੂਗਾ।
ਹੂੰ ਹੂੰ ਹਾਂ ਵੀ ਆਵੇ ਅਗਲਾ 100 ਕਿਲੋ ਤੇ 8 ਰਹਿ ਜੇ ਫਿਰ ਸਵਾਦ ਵਾਲੀ ਗੱਲ।
ਹਾਂ ਹਾਂ ਵੀਰੇ, ਨਾ ਵੀਰੇ 12 ਵੀ ਹੋ ਸਕਦਾ, 11 ਵੀ ਹੋ ਸਕਦਾ, 11.5 ਵੀ ਹੋ ਸਕਦਾ ਵਾ।
ਹਾਂ ਵੀ 11 ਮੰਨ ਕੇ ਸੌਦਾ ਕਰਿਓ, ਵੱਧ ਕੋਈ ਕਿਲੋ ਖੰਡ ਨਿਕਲ ਜਾਵੇ ਉਹ ਗੱਲ ਵੱਖਰੀ।
ਹਾਂਜੀ, ਤੇ ਇਹ ਵੀ ਵੀਰੇ ਗਾਰੰਟੀ ਆ, ਅੱਜ 14 ਦਿਨ ਹੋ ਗਏ, ਬੰਦਾ ਲੇਟੀ ਲੂਟੀ ਪਾਊਗਾ 25 26 ਦਿਨਾਂ ਤੇ 12 ਪਲੱਸ ਨਾ ਕੀਤਾ ਆਪਣੀ ਗਰੰਟੀ।
ਠੀਕ ਆ ਬਾਈ, ਤੇ ਦੂਜੀ ਗੱਲ, ਮਿਲ ਕਿੰਨਾ ਕੁ ਟਾਈਮ ਤੇਰੇ ਕੋਲ ਦੁੱਧ ਪਿਆ ਗਈ ਸੀ ਬਾਈ?
ਇਹ ਵੀਰੇ 8 ਮਹੀਨੇ ਆਪ ਛੱਡੀ ਹੈ ਵੀਰੇ, ਆਪ ਛੱਡੀ ਹੈ ਵੀਰੇ।
ਆਪ ਛੱਡੀ ਆ ਦੁੱਧ। ਠੀਕ ਆ ਬਾਈ, ਫਿਰ ਤਾਂ ਸੀਲ ਵਾਲਾ ਪੱਖ ਵੀ ਮਜ਼ਬੂਤ ਆ ਇਹਦਾ।
ਮੈਂ ਕਹਿੰਦਾ ਵੀਰੇ ਟੀਕਾ, ਹਾਂ ਪਿਛਲੇ 2 ਮਹੀਨੇ ਮੈਂ ਟੀਕਾ ਲਾ ਕੇ ਚੋਈ ਆ, ਪਹਿਲੇ 6-7 ਮਹੀਨੇ ਉਹ ਮਿਲੀ ਆ, ਉਦੋਂ ਬਾਅਦ ਬਿਮਾਰ ਹੋ ਗਈ, ਤੁਹਾਨੂੰ ਦੱਸਿਆ ਸੀਗਾ ਹਨਾ।
ਹੂੰ, ਠੀਕ ਹੈ, ਠੀਕ ਆ ਬਾਈ, ਠੀਕ ਆ।
ਉਦੋਂ ਬਾਅਦ ਵੀ ਟੀਕਾ ਲਾ ਕੇ ਵੀ ਉਹੀ ਬਹਿ ਜਾਂਦਾ ਸੀ ਮੈਂ, ਕੋਈ ਮੂਹਰੇ, ਹਾਂ ਹਾਂ ਬਿਮਾਰੀ ਕਰਕੇ, ਹਾਂਜੀ ਮਿਲੀ ਜਾਣਾ ਸੀ ਵੀਰੇ।
ਵੀ ਉਹ ਬਿਮਾਰੀ ਜੀ ਆ ਗਈ ਸੀ ਉਹਦੇ ਕਰਕੇ, ਨਹੀਂ ਤਾਂ ਉਵੇਂ ਤਾਂ ਇਹਨੇ ਮਿਲ ਹੀ ਜਾਣਾ ਹੀ। ਹੂੰ, ਅੱਛਾ ਵੀਰੇ, ਨੰਬਰ ਸਾਂਝਾ ਕਰੀਏ ਵੀਰੇ ਧਰਮਪਾਲ ਬਾਈ।
ਹਾਂਜੀ ਵੀਰੇ, ਨੰਬਰ ਵੀਰੇ ਹੈਗਾ ਆਪਣਾ 95920 52754, 95920 52754।
ਹਾਂਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਹਾਂ ਠੀਕ ਆ ਬਾਈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਆ ਜਿਹੜੀ ਇੱਧਰਲੇ ਪਾਸੇ ਸੜਕ ਆ ਨਾ ਮਿੱਤਰੋ, ਲੋਪੋ ਤੋਂ ਰਾਊਕਿਆਂ ਨੂੰ ਜਾਂਦੀ ਆ, ਤੇ ਬਸ ਜੇ ਤੁਸੀਂ ਲੋਪੋ ਤੋਂ ਰਾਊਕਿਆਂ ਨੂੰ ਜਾਣ ਲੱਗੇ ਆ ਤਾਂ ਮੁੜਦਿਆਂ ਸਾਰ ਮੋੜ ਘਰ ਆ, ਤੇ ਜੇ ਤੁਸੀਂ ਰਾਊਕਿਆਂ ਤੋਂ ਲੋਪੋ ਨੂੰ ਆ ਰਹੇ ਆ ਤਾਂ ਫਿਰ ਵਾ ਪਿੰਡ ਦੇ ਵਿੱਚ ਐਂਟਰੀ ਨਹੀਂ ਕਰਨੀ, ਗੇਟ ਤੋਂ ਪਿੱਛੇ ਹੀ ਬਾਈ ਦਾ ਘਰ ਆ। ਗੱਲਬਾਤ ਲਈ ਨੰਬਰ ਸਕਰੀਨ ਤੇ, ਅੱਗੋਂ ਬਾਈ ਤੁਹਾਨੂੰ ਕੈਚ ਕਰ ਲਊਗਾ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਤੇ ਆ, ਜਿਹੜੇ ਭਰਾ ਨੂੰ ਮੈਂ ਪਸੰਦ ਆ ਸੰਪਰਕ ਕਰ ਸਕਦੇ ਆ। ਧੰਨਵਾਦ। 1,10,000 ਰੇਟ।